ਦੇਸ਼ ਵਿੱਚ ਬਹੁਤ ਜਲਦੀ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਇਸ ਦੀਆਂ ਤਿਆਰੀਆਂ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ। ਉੱਥੇ ਹੀ ਜੇਕਰ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇੱਥੋਂ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਤੇ ਪ੍ਰਸਿੱਧ ਸਮਾਜ ਸੇਵੀ ਰਾਕੇਸ਼ ਤੁੱਲੀ ਬਟਾਲਾ ਵਾਲਿਆਂ ਨੇ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਟਿਕਟ ਅਪਲਾਈ ਕਰਤੀ ਹੈ ਔਰ ਬਹੁਤ ਤੇਜ਼ੀ ਦੇ ਨਾਲ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰਾਕੇਸ਼ ਤੁੱਲੀ ਨੂੰ ਆਮ ਜਨਤਾ ਦਾ ਸਮਰਥਨ ਵੀ ਮਿਲ ਰਿਹਾ ਹੈ। ਆਏ ਦਿਨ ਹੀ ਅਸੀਂ ਸੋਸ਼ਲ ਮੀਡੀਆ ਤੇ ਔਰ ਅ, ਅਖਬਾਰਾਂ ਦੇ ਵਿੱਚ ਰਾਕੇਸ਼ ਤੁੱਲੀ ਜੀ ਦੇ ਹੱਕ ਵਿੱਚ ਲੋਕਾਂ ਦੇ ਬਿਆਨ ਪੜ੍ਹ ਰਹੇ ਹਾਂ। ਉੱਥੇ ਹੀ ਅੱਜ ਜਦੋਂ ਅ, ਕਸਬਾ ਕੋਟਲੀ ਸੂਰਤ ਮੱਲੀ ਦੇ ਨਜ਼ਦੀਕ ਧਿਆਨਪੁਰ ਧਾਮ ਵਿਖੇ ਰਾਕੇਸ਼ ਤੁੱਲੀ ਜੀ ਮੱਥਾ ਟੇਕਣ ਪਹੁੰਚੇ ਤਾਂ ਲੋਕਾਂ ਨੂੰ ਤਾਂ ਇਉਂ ਲੱਗ ਰਿਹਾ ਸੀ ਜਿਵੇਂ ਚਾਅ ਹੀ ਚੜ੍ਹ ਗਿਆ ਹੋਵੇ। ਲੋਕਾਂ ਨੇ ਬਹੁਤ ਗਰਮਜੋਸ਼ੀ ਦੇ ਨਾਲ ਆਪਣੇ ਮਹਿਬੂਬ ਨੇਤਾ ਦਾ ਸਵਾਗਤ ਕੀਤਾ। ਬਹੁਤ ਸਾਰੇ ਬਜ਼ੁਰਗਾਂ ਨੇ ਤਾਂ ਐਮਪੀ ਰਕੇਸ਼ ਤੁੱਲੀ ਜਿੰਦਾਬਾਦ ਦੇ ਨਾਅਰੇ ਵੀ ਲਗਾ ਦਿੱਤੇ, ਜਿਸ ਦੇ ਨਾਲ ਮਾਹੌਲ ਬਹੁਤ ਹੀ ਸ਼ਾਨਦਾਰ ਬਣ ਗਿਆ। ਬਹੁਤ ਸਾਰੀਆਂ ਬਜ਼ੁਰਗ ਮਾਤਾਵਾਂ ਨੇ ਵੀ ਆਪਣਾ ਆਸ਼ੀਰਵਾਦ ਦਿੱਤਾ ਔਰ ਕਿਹਾ ਕਿ ਅ, ਸਾਡੀਆਂ ਦੁਆਵਾਂ ਰਕੇਸ਼ ਤੁੱਲੀ ਦੇ ਨਾਲ ਹਨ ਔਰ ਰਕੇਸ਼ ਤੁੱਲੀ ਜੀ ਅ, ਜਨਤਾ ਦੇ ਸੇਵਕ ਬਣ ਕੇ ਜ਼ਰੂਰ ਉੱਭਰਨਗੇ।
ਹਾਂਜੀ, ਪੈ- ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਬਾਬਾ ਲਾਲ ਜੀ ਕੀ। ਅਸੀਂ ਰਕੇਸ਼ ਭਾਈ ਵੱਲੋਂ ਇਹ ਕਹਿਣਾ ਚਾਹੁੰਦੇ ਕਿ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਇਸ ਵਾਰੀ ਗੁਰਦਾਸਪੁਰ ਹਲਕੇ ਤੋਂ ਜ਼ਰੂਰ ਟਿਕਟ ਦਿੱਤਾ ਜਾਵੇ, ਕਿਉਂਕਿ ਇਹ ਬਹੁਤ ਹੀ ਚੰਗੇ ਤੇ ਬਹੁਤ ਹੀ ਵਧੀਆ ਕਿਸਮ ਦੇ ਇਨਸਾਨ ਹਨ, ਕਿਉਂਕਿ ਹਰ ਇੱਕ ਦੀ ਹੈਲਪ ਕਰਦੇ ਹਨ ਤੇ ਇਸ ਕਰਕੇ ਸਾਡੀ ਸਾਰਿਆਂ ਦੀ ਮੰਗ ਹੈ ਕਿ ਇਹਨਾਂ ਨੂੰ ਜ਼ਰੂਰ ਇਸ ਵਾਰ ਟਿਕਟ ਦਿੱਤੀ ਜਾਵੇ। ਇਸ ਕਰਕੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਸਾਰਿਆਂ ਨੂੰ ਜੈ ਬਾਬਾ ਲਾਲ ਜੀ।
ਤੁੱਲੀ ਭਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੁੱਲੀ ਭਾਜੀ ਨੂੰ ਲੈ ਕੇ ਜਾਵਾਂਗੇ ਜੀ, ਇਹ ਪਾਰਲੀਮੈਂਟ ਤੋਂ ਟਿਕਟ ਇਹਨਾਂ ਨੂੰ ਮਿਲੇ ਤੇ ਇਹ ਜਿੱਤਣ ਤੇ ਧਿਆਨਪੁਰ ਵਾਸੀਆਂ ਨੂੰ ਬਹੁਤ ਖੁਸ਼ੀ ਹੋਏਗੀ।
ਭਾਜੀ, ਇਹ ਕਿੰਨਾ ਪੁਰਾਣਾ ਇਹਨਾਂ ਨੂੰ ਜਾਣਦੇ ਜੀ ਔਰ ਕਿੱਦਾਂ ਦੇ ਬੰਦੇ ਨੇ?
ਵੀਹ ਵੀਹ ਸਾਲ ਤੋਂ ਜਾਣਦੇ ਆ ਜੀ ਇਹਨਾਂ ਨੂੰ, ਬਹੁਤ ਪੁਰਾਣੇ ਨੇ ਤੇ ਬਹੁਤ ਜਨਤਾ ਦੀ ਸੇਵਾ ਕੀਤੀ ਇਹਨਾਂ ਨੇ ਤੇ ਬਾਬਾ ਲਾਲ ਜੀ ਇਹਨਾਂ ਨੂੰ ਤਰੱਕੀ ਦੇ ਤੇ ਕਿਰਪਾ ਕਰੇ ਮਹਾਰਾਜ। ਬੋਲ ਸ੍ਰੀ ਬਾਬਾ ਲਾਲ ਧਿਆਨਪੁਰ ਬੈ ਜੈ ਬਾਬਾ ਲਾਲ ਦੀ।
ਇਹ ਸਾਡੇ ਵੀਰ ਜੀ ਐਮਪੀ ਪਾਰਲੀਮੈਂਟ ਦੇ ਮੈਂਬਰ ਨੇ, ਇਹਨਾਂ ਨੂੰ ਜਿੱਤ ਹਾਸਲ ਹੋਣੀ ਚਾਹੀਦੀ ਹੈ। ਇਹ ਹਰ ਵੇਲੇ ਹੀ ਆਪਣੀ ਜਿੱਤ ਦੇ ਉੱਤੇ ਕਾਮਯਾਬ ਰਹਿਣ। ਜਦੋਂ ਇਹ ਜਿੱਤ ਜਾਣ, ਲੋਕ ਸੇਵਾ ਦੀ ਸੇਵਾ ਕਰਨ। ਹੋਰ ਮੈਂ ਬਾਬਾ ਲਾਲ ਜੀ ਤੋਂ ਕੁਝ ਨਹੀਂ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਕੀ ਕੀ ਜੈ।
ਬਾਊ ਜੀ, ਇੱਕ ਗੱਲ ਇਹ ਦੱਸਿਓ ਵੀ ਇਹ ਵਾਕਿਆ ਜਨਤਾ ਦੇ ਅਸਲ ਸੇਵਾਦਾਰ ਨੇ?
ਹਾਂਜੀ ਹਾਂਜੀ, ਹੋਣਗੇ ਜੀ, ਕਿਉਂ ਨਹੀਂ ਹੋਣਗੇ? ਇਹ ਦਰਬਾਰ ਹੀ ਇਹੋ ਜਿਹਾ ਜਿੱਥੇ ਬੰਦਾ ਆ ਜਾਂਦਾ, ਸੇਵਾਦਾਰ ਆਪ ਹੀ ਬਣ ਜਾਂਦਾ।